ਮਾਨ ਸਰਕਾਰ ਦੇ ਵੱਲੋਂ ਪੰਜਾਬ ਦੇ ਪੇਂਡੂ ਖੇਤਰਾਂ ਦਾ ਵਿਕਾਸ ਲਗਾਤਾਰ ਜਾਰੀ ਹੈ। ਇਸੇ ਤਹਿਤ ਕੈਬਨਿਟ ਮੰਤਰੀ ਹਰਭਜਨ ਸਿੰਘ ਈ.ਟੀ.ਓ ਨੇ ਹਲਕਾ ਜੰਡਿਆਲਾ ਗੁਰੂ ਦੇ ਵੱਖ-ਵੱਖ ਪਿੰਡਾਂ ਨੂੰ ਗ੍ਰਾਂਟਾਂ ਜਾਰੀ ਕੀਤੀਆਂ ਨੇ। ਦੱਸ ਦਈਏ ਕਿ 20 ਪਿੰਡਾਂ ਦੇ ਵਿਕਾਸ ਦੇ ਲਈ ਵੱਖ-ਵੱਖ ਪੰਚਾਇਤਾਂ ਨੂੰ 1 ਕਰੋੜ 3 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਹੈ ਤੇ ਉੱਥੇ ਹੀ ਪਿੰਡਾਂ ਦੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਨੂੰਨ ਪੈਦਾ ਕਰਨ ਦੇ ਲਈ ਖੇਡ ਕਿੱਟਾਂ ਵੀ ਵੰਡੀਆਂ ਗਈਆਂ ਨੇ।
ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੀਆਂ ਵੀ ਡਿਸਕ੍ਰਿਸ਼ਨਰੀ ਗ੍ਰਾਂਟ ਸੀਗੀਆਂ, ਉਹਨਾਂ ਦੀ ਪਿੰਡ ਵਾਈਜ਼ ਜਿੱਥੇ ਜਿੱਥੇ ਵੀ ਜੋ ਜੋ ਪਿੰਡਾਂ ਦੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ 1 ਕਰੋੜ 3 ਲੱਖ ਰੁਪਇਆ ਜਿਹੜਾ ਉਹ ਪਿੰਡਾਂ ਦੀਆਂ ਪੰਚਾਇਤਾਂ ਨੂੰ, ਜਿਹੜਾ ਮੋਹਤਬਰ ਜਿਹੜੇ ਸਾਡੇ ਪਿੰਡਾਂ 'ਚ ਨੇ, ਉਹਨਾਂ ਨੂੰ ਦਿੱਤਾ ਤਾਂ ਕਿ ਪਿੰਡਾਂ ਦਾ ਵਿਕਾਸ ਕਰਵਾ ਸਕਣ। ਕਿਤੇ ਕੋਈ ਗਲੀਆਂ ਦਾ ਕੰਮ ਸੀਗਾ, ਕਿਤੇ ਕੋਈ ਨਾਲੀਆਂ ਦਾ ਕੰਮ ਆ, ਕਿਤੇ ਕੋਈ ਛੱਪੜ ਦਾ ਕੰਮ ਆ, ਕਿਤੇ ਕੋਈ ਫਿਰਨੀਆਂ ਦਾ ਕੰਮ ਆ। ਸੋ ਇਹਦੇ ਨਾਲ ਨਾਲ ਅਸੀਂ ਇਹ ਗ੍ਰਾਂਟ ਜਿਹੜੀ ਆ 20 ਪਿੰਡਾਂ ਨੂੰ ਅੱਜ ਮੁਹੱਈਆ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਸਾਡੇ ਜਿਹੜੇ ਪਿੰਡ ਨੇ, ਉਹਨਾਂ ਸਾਰਿਆਂ ਨੂੰ ਕਵਰ ਕਰਾਂਗੇ। ਇਸ ਤੋਂ ਨਾਲ ਅਸੀਂ 20 ਪਿੰਡਾਂ ਨੂੰ ਵੀ ਅੱਜ ਸਪੋਰਟਸ ਕਿੱਟਾਂ ਜਿਹੜੀਆਂ ਨੇ ਉਹ ਦਿੱਤੀਆਂ ਨੇ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਗਰਾਊਂਡਾਂ ਦੇ ਵਿੱਚ ਜਾ ਕੇ ਤੇ ਖੇਡ ਸਕਣ, ਕਿਉਂਕਿ ਜਦੋਂ ਸਾਡੇ ਨੌਜਵਾਨ ਗਰਾਊਂਡ ਦੇ ਵਿੱਚ ਜਾ ਕੇ ਖੇਡਣਗੇ ਤੇ ਕੁਦਰਤੀ ਤੌਰ ਤੇ ਕਿ ਉਹਨਾਂ ਦੇ ਵਿੱਚ ਇੱਕ ਖੇਡਾਂ ਪ੍ਰਤੀ ਜਜ਼ਬਾ ਪੈਦਾ ਹੋਊਗਾ, ਨਸ਼ਿਆਂ ਤੋਂ ਮੁੜਨਗੇ ਔਰ ਖੇਡਾਂ ਦੇ ਪ੍ਰਤੀ ਰੁਚੀ ਜਿਹੜੀ ਆ ਉਹਨਾਂ ਦੀ ਵਧੂਗੀ। ਸੋ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇਸ ਤਰ੍ਹਾਂ ਹੀ ਹਰ ਪਿੰਡ ਦੇ ਵਿੱਚ ਗਰਾਊਂਡ ਵੀ ਦੇਵਾਂਗੇ, ਹਰ ਪਿੰਡ ਦੇ ਵਿੱਚ ਸਪੋਰਟਸ ਕਿੱਟਾਂ ਵੀ ਦੇਵਾਂਗੇ ਔਰ ਹਰ ਪਿੰਡ ਦੀ ਜਿਹੜੀ ਸਮੱਸਿਆ, ਜੋ ਵੀ ਉੱਥੋਂ ਦੀ ਜਿੰਨੀ ਗ੍ਰਾਂਟ ਚਾਹੀਦੀ ਆ, ਉਹ ਹਰ ਪਿੰਡ ਦੇ ਵਿੱਚ।